ਕੁਛ ਇੱਥੇ ਸਾਨੂੰ ਲੈਜੈਂਡ ਲੋਕ ਮਿਲੇ ਆ ਜਿਨ੍ਹਾਂ ਨੇ ਸਾਡੀ ਵੀਡੀਓ ਬਣਾਈ ਹੈ। ਯਾਰ, ਇਹ ਤਾਂ ਵੀਡੀਓਗ੍ਰਾਫੀ ਕਰਦੇ ਆ।
ਤੇ ਮੈਂ ਜਦੋਂ ਪੁਆਇੰਟ ਆਊਟ, ਸ਼ਿਵਮ ਨੇ ਮੈਨੂੰ ਦੱਸਿਆ ਕਿ ਇਹ ਬੰਦੇ ਨੇ ਵੀਡੀਓ ਬਣਾਈ ਆ, ਮੈਂ ਪੁਆਇੰਟ, ਉਹਦੇ ਨਾਲ ਤਿੰਨ ਕੁੜੀਆਂ ਸੀ, ਮੈਂ ਪੁਆਇੰਟ ਆਊਟ ਕੀਤਾ, ਮੈਂ ਕਿਹਾ ਆ, ਉਹ ਡਰ ਹੀ ਗਈ।
ਉਹ ਡਰ ਹੀ ਗਈ। ਅੱਛਾ, ਸਾਡਾ ਨਾ ਆਕੜਦੇ ਵੀ ਨਹੀਂ ਹੈ ਕਿਉਂਕਿ ਪਤਾ ਹੈ ਵੀ ਗਲਤੀ। ਯਾਰ, ਗੱਲ ਨਾ ਵੀਡੀਓ ਬਣਾਉਣ ਦੀ ਨਹੀਂ ਹੈਗੀ।
ਜੇ ਤੁਸੀਂ ਬਣਾਉਂਦੇ ਹੋ ਨਾ, ਫਿਰ ਡੇਅਰਿੰਗ ਰਹੋ, ਮੂੰਹ ਤੇ ਕਹੋ ਬਣਾਈ ਆ।
ਹਾਂ, ਗੱਲ ਪਤਾ ਕੀ ਹੈ, ਕਈ ਵਾਰ ਨਾ ਬੰਦਾ ਅਨਕੌਂਸ਼ੀਅਸ ਹੋ ਕੇ ਬੈਠਾ ਹੁੰਦਾ ਹੈ, ਬੰਦਾ ਨਹੀਂ ਦੇਖਦਾ ਆਪਣੇ ਕੱਪੜੇ ਵਗੈਰਾ ਜਾਂ ਬੰਦਾ ਖਾ ਪੀ ਰਿਹਾ ਹੁੰਦਾ।
ਹਾਂ
ਤੁਸੀਂ ਤਾਂ ਕਿਸੇ ਦੀ ਵੀਡੀਓ ਕਰ ਰਹੇ ਹੋ, ਸਾਨੂੰ ਅਨਕੰਫਰਟੇਬਲ ਫੀਲ ਹੁੰਦਾ ਯਾਰ। ਸਾਨੂੰ ਵੀ ਕੋਈ ਰਾਈਟ ਹੈ ਹਰ ਜਗ੍ਹਾ ਫ੍ਰੀਲੀ ਬਹਿਣ ਉੱਠਣ ਦਾ, ਬੋਲਣ ਦਾ। ਪਤਾ ਨਹੀਂ ਤੁਸੀਂ ਕੀ ਕਰਦੇ ਆ।
ਹੂੰ
ਚਲੋ ਯਾਰ, ਜੋ ਮਰਜ਼ੀ ਆ, ਬਸ ਆਪਾਂ ਆਪਾਂ ਹੁਣ ਬੋਲਣਾ ਸ਼ੁਰੂ ਹੋ ਗਿਆ, ਬਹੁਤ ਇਗਨੋਰ ਹੋ ਗਿਆ।
ਮੈਂ ਤਾਂ ਪੁਆਇੰਟ ਆਊਟ ਕਰਕੇ ਕਹਿਤਾ, ਮੈਂ ਕਿਹਾ ਮੈਂ ਕਿਹਾ ਤੁਸੀਂ
ਮੇਰੇ ਏਅਰਪੋਡਸ ਲੱਗੇ ਸੀ, ਮੰਮਾ ਨਾਲ ਗੱਲ ਕਰ ਰਹੀ ਸੀ, ਮੈਨੂੰ ਪਤਾ ਨਹੀਂ ਲੱਗਾ ਤੇ ਜਦੋਂ ਮੈਨੂੰ ਐਂਜਲ ਨੇ ਦੱਸਿਆ, ਮੈਂ ਤਾਂ ਕਹਿਤਾ, ਮੈਂ ਕਿਹਾ ਜਦੋਂ ਉਹਨਾਂ ਨੇ ਪਹਿਲੀ ਵਾਰੀ ਦੇਖਿਆ ਬੰਦਾ ਐਕਸਾਈਟਮੈਂਟ।
ਤੇ ਵੱਡੀ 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 ਗੱਲ ਸੁਣ, ਜਦੋਂ ਬਣਾ ਲਈ ਨਾ, ਮੈਂ ਕਿਹਾ ਮੈਂ ਕਿਹਾ ਤੁਸੀਂ ਵੀਡੀਓ ਬਣਾ ਰਹੇ ਸੀ, ਮੈਂ ਆਰਾਮ ਨਾਲ ਪੁੱਛਿਆ, ਕਹਿੰਦੇ ਤੁਸੀਂ ਚੈੱਕ ਕਰ ਲਓ।
ਹਾਂ,
ਮੈਂ ਜਦੋਂ ਤੱਕ ਉਧਰ ਨੂੰ ਚੈੱਕ ਕਰਨ ਉਹਨਾਂ ਡਿਲੀਟ ਹੋਏ ਨਹੀਂ।
ਜਦੋਂ ਆਪਾਂ ਚੈੱਕ ਕਰਨਾ ਨਾ, ਤੁਸੀਂ ਡਿਲੀਟ ਕਰ ਦੇਣੀ ਆ। ਯਾਰ, ਆਹ ਕੰਮ ਨਾ ਕਰਿਆ ਕਰੋ, ਥੋੜੇ ਸਿਆਣੇ ਹੋਵੋ। ਤੇ ਆਪਾਂ ਸ਼ਾਪਿੰਗ ਕਰ ਲਈ ਹੋਈ ਹੈ।
ਪਤਾ ਕੀ ਗੱਲ ਹੈ, ਕੋਲ ਆ ਜਾਇਆ ਕਰੋ, ਨਾਲ ਆ ਕੇ ਬਣਾ ਲਿਆ ਕਰੋ।
ਹਾਂ, ਨਾਲ ਆ ਕੇ ਬਣਾ ਲਿਆ ਕਰੋ। ਜੇ ਤੁਹਾਨੂੰ ਉਹਦਾ ਵੀਡੀਓਗ੍ਰਾਫੀ ਦਾ ਸ਼ੌਕ ਹੈ, ਸਾਨੂੰ ਕਹਿ ਦਿਆ ਕਰੋ, ਸਾਡੀ ਤਾਂ ਰੀਲਾਂ ਅੱਗੇ ਨਹੀਂ ਕੋਈ ਬਣਾਉਂਦਾ।